ਆਹ ਦੇਖੋ ਜੀ, ਅੰਡਰਪਾਸ 'ਚ ਹੁਣੇ ਜਨਾਨੀ ਡਿੱਗੀ ਇੱਕ ਬਹੁਤ ਬੁਰੇ ਤਰੀਕੇ ਨਾਲ। ਥੋੜ੍ਹੀ ਦੇਰ ਪਹਿਲੇ ਇੱਕ ਐਕਟਿਵਾ ਵਾਲੀ ਲੇਡੀ ਡਿੱਗੀ ਸੀ। ਆਹ ਦੇਖੋ ਕਿੱਦਾਂ ਰੋ ਰਹੀ ਹੈ ਵਿਚਾਰੀ। ਇੰਨਾ ਬੇੜਾ ਗਰਕ ਹੋ ਗਿਆ ਨਾ ਮੁਬਾਰਕਪੁਰ ਦਾ, ਕੋਈ ਪੁੱਛਣ ਵਾਲਾ ਨਹੀਂ ਹੈਗਾ ਉਰੇ। 1.5, 1.75 ਕਰੋੜ ਰੁਪਏ ਲਾ ਕੇ ਬੇੜਾ ਗਰਕ ਕਰਤਾ ਉਰੇ ਦਾ, ਬੇੜਾ ਗਰਕ। ਆਹ ਦੇਖੋ ਜਨਾਨੀ ਕਿੱਦਾਂ ਰੋ ਰਹੀ ਹੈ ਵਿਚਾਰੀ। ਉਰੇ ਬਿਨਾਂ ਕੋਈ ਉਰੇ ਮੀਂਹ ਨਹੀਂ ਪੈ ਰਿਹਾ, ਕੁਛ ਨਹੀਂ ਪੈ ਰਿਹਾ, ਉਰੇ ਪਾਣੀ ਭਰਿਆ ਪਿਆ। ਦੇਖੋ, ਕੋਈ ਪ੍ਰਸ਼ਾਸਨ ਵਾਲਾ ਪੁੱਛਣ ਨਹੀਂ ਆਉਂਦਾ ਹੈਗਾ। ਉਰੇ ਸਿਰਫ ਵੋਟਾਂ ਲੈਣ ਜੋਗੇ ਆ ਇਹ। ਆਹ ਦੇਖੋ ਬੁਰਾ ਹਾਲ ਹੋਇਆ ਵਾ। ਉਹ ਦੇਖੋ ਵਿਚਾਰੀ ਜਨਾਨੀ ਰੋਣ ਲੱਗੀ ਵੀ ਹੈ। ਆਹ ਦੇਖੋ ਪਾਣੀ ਦਾ, ਬਿਨਾਂ ਮੀਂਹ ਤੋਂ ਕਿੰਨਾ ਪਾਣੀ ਹੋਇਆ ਪਿਆ ਉਰੇ। ਬਹੁਤ ਬੁਰਾ ਹਾਲ ਹੈ ਉਰੇ। ਵੋਟਾਂ ਲੈਣ ਮੰਗੇ ਉਰੇ ਜਣਾ ਖਣਾ, ਪਰ ਦੂਜੀ ਵਿਰੋਧੀ ਪਾਰਟੀ ਵਾਲਾ ਕਿਉਂ ਨਹੀਂ ਬੋਲਦਾ ਕੋਈ? ਜਦੋਂ ਹੁਣ ਇਲੈਕਸ਼ਨ ਆਣੇ ਆ, ਵਿਰੋਧੀ ਪਾਰਟੀ ਵਾਲਿਆਂ ਨੇ ਇਕੱਠੇ ਹੋ ਕੇ ਆ ਜਾਣਾ ਉਰੇ ਵੀ ਸਾਨੂੰ ਵੋਟਾਂ ਪਾ ਦਿਓ, ਸਾਨੂੰ ਵੋਟਾਂ ਪਾ ਦਿਓ। ਹੁਣ ਵਿਰੋਧੀ ਪਾਰਟੀ ਵਾਲਿਆਂ ਨੂੰ ਕਿਉਂ ਨਹੀਂ ਦਿਖਦਾ ਹੈਗਾ? ਰੁਕ ਜਾ ਇੱਕ ਮਿੰਟ। ਵਿਰੋਧੀ ਪਾਰਟੀ ਵਾਲਿਆਂ ਨੂੰ ਕਿਉਂ ਨਹੀਂ ਦਿਖਦਾ ਹੈਗਾ ਹੁਣ? ਕਿੰਨਾ ਬੁਰਾ ਹਾਲ ਹੋਇਆ ਵਾ ਉਰੇ। ਇੱਕ ਆਹ ਟਰਾਲੇ ਦੇਖੋ, ਇਹ ਟਰਾਲੇ ਦੀ ਐਸਡੀਐਮ ਨੇ ਆਰਡਰ ਕਰੇ ਹੋਏ ਆ ਉਰੇ ਕਿ ਟਰਾਲਿਆਂ ਦੀ ਐਂਟਰੀ ਬੰਦ ਹੈ। ਆਹ ਦੇਖੋ, ਟਰਾਲੇ ਬੇਖੌਫ ਹੋ ਕੇ ਲੰਘ ਰਹੇ ਉਰੇ ਤੋਂ ਟਰਾਲੇ। ਆਹ ਦੇਖੋ, ਕੋਈ ਇਹਨਾਂ ਨੂੰ ਰੋਕਣ ਵਾਲਾ ਨਹੀਂ ਹੈਗਾ। ਸਿਰਫ ਕਾਗਜ਼ਾਂ ਤੱਕ ਕਾਰਵਾਈ ਹੈ, ਕਾਗਜ਼ਾਂ ਤੱਕ ਸਿਰਫ ਵੀ ਐਸਡੀਐਮ ਸਾਹਿਬ ਨੇ ਆਰਡਰ ਕਰਤੇ ਟਰਾਲਿਆਂ ਦੀ ਐਂਟਰੀ ਬੰਦ। ਫੇਸਬੁੱਕ ਤੇ ਇੰਸਟਾਗ੍ਰਾਮ ਤੇ ਪੋਸਟਾਂ ਪਾਉਣ ਜੋਗੇ ਆ। ਬੇੜਾ ਗਰਕ ਕਰਤਾ ਇਸ ਅੰਡਰਪਾਸ ਨੇ ਮੁਬਾਰਕਪੁਰ ਦਾ। ਉਹ ਦੇਖੋ ਵਿਚਾਰੀ ਜਨਾਨੀ ਦਾ ਕਿਆ ਹਾਲ ਹੋਇਆ ਹੋਇਆ। ਹੁਣ ਮੇਰੀ ਮਜਬੂਰੀ ਹੈ, ਮੈਂ ਉੱਠ ਕੇ ਨਹੀਂ ਜਾ ਸਕਦਾ ਉੱਥੇ, ਪਰ ਦੇਖੋ ਕਿਆ ਹਾਲ ਹੈ। ਆਹ ਦੇਖੋ, ਕੋਈ ਇਹਨਾਂ ਨੂੰ ਰੋਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ। ਆਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਉਰੇ। ਉਹ ਦੇਖੋ ਵਿਚਾਰੀ ਲੇਡੀ ਦੇ, ਉਹਦੀ ਲੱਤ ਤੇ ਹੁਣ ਫ੍ਰੈਕਚਰ ਹੋਇਆ, ਕੁਛ ਹੋਇਆ, ਉਹਦਾ ਬੁਰਾ ਹਾਲ ਹੈ ਵਿਚਾਰੀ ਦਾ। ਉਹ ਆਹ ਦੇਖੋ, ਉਹ ਉੱਧਰ ਭਾਂਡੇ ਟਿੰਡੇ ਡਿੱਗ ਗਏ ਲੋਕਾਂ ਦੇ। ਉਹ ਲਓ, ਕਿਹੜਾ ਨਿਆਣੇ ਵਾਲਾ ਉਰੇ ਤੋਂ ਲੰਘ ਜੂਗਾ ਆਪਣੇ ਬੱਚਿਆਂ ਨੂੰ ਲੈ ਕੇ? ਫੈਮਿਲੀ ਵਾਲੇ ਕੋਈ ਵੀ ਬਾਈ ਅੰਡਰਪਾਸ ਚੋਂ ਨਾ ਆਓ, ਆਪਣੀ ਘਰੇ ਨੂੰ ਬਿਠਾ ਕੇ, ਆਪਣੇ ਬੱਚਿਆਂ ਨੂੰ ਲੈ ਕੇ। ਉਰੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਆਹ ਦੇਖੋ, ਬਿਨਾਂ ਮੀਂਹ ਤੋਂ ਕਿੰਨਾ ਕਿੰਨਾ ਪਾਣੀ ਭਰਿਆ ਹੋਇਆ ਉਰੇ।